ਵਾਹਿਗੁਰੂ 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 ਵਾਹਿਗੁਰੂ। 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਗੁਰੂ ਰਾਮਦਾਸ ਮਹਾਰਾਜ ਜਿਨ੍ਹਾਂ ਨੇ ਬਣਨਾ, ਉਹਨਾਂ ਦੇ ਚਾਚੇ ਤੇ ਤਾਏ ਕੀ ਵੇਖਦੇ ਆ? ਜਦੋਂ ਗੇਟ ਤੇ ਪਹੁੰਚੇ ਭਾਈ ਜੇਠਾ ਜੀ, ਇਹ ਟੋਕਰਾ ਪ੍ਰਸ਼ਾਦ ਸੋਹੀ ਭਰਾ ਮਹਿੰਦੀ ਹੈ ਆਪ ਜੀ ਦੀ ਸੇਵਾ 'ਚ ਹੈ, ਐਉਂ ਬਣੇਗਾ।
ਸਬਜ਼ੀ ਵਿੱਚ ਰਹੀ ਏ ਕੁੜਕਾ ਬਣ ਰਿਹਾ ਏ, ਲੋਹਾਂ ਤਪਦੀਆਂ ਨੇ ਫੁਲਕੇ ਪੱਕ ਰਹੇ ਨੇ, ਨਰਮ ਨਰਮ ਫੁਲਕੇ ਗਰਮ ਗਰਮ ਦਾਲਾਂ, ਲੰਗਰ ਵਿੱਚ ਬੈਠੇ ਲੋਕੀ ਛਕ ਰਹੇ ਨੇ।
ਕਿਆ ਬਾਤ ਹੈ ਗੁਰੂ ਕੇ ਲੰਗਰਾਂ ਦੀ, ਇੱਕੋ ਥਾਂ ਪੰਡਤ ਮੁੱਲਾ ਭਾਈ ਬੈਠੇ। ਇਹ ਉਹ ਲੰਗਰ ਹੈ ਜਿਸ ਦੀ ਸਫ ਅੰਦਰ ਅਕਬਰ ਮਹਾਰਾਜੇ ਲਾਗੇ ਘਾਈ ਬੈਠੇ।
ਊਚ ਨੀਚ ਦਾ ਕੋਈ ਨਹੀਂ ਭੇਦ ਜਿੱਥੇ, ਮਜ਼ਦੂਰ ਭਾਵੇਂ ਬਾਦਸ਼ਾਹ ਖਾਵੇ, ਜਿੰਨੀ ਜੀ ਕਰਦਾ ਕੋਈ ਦਾਲ ਖਾਵੇ, ਭਾਵੇਂ ਤਿੰਨ ਤਿੰਨ ਕਿਲੋ ਕੜਾਹ ਖਾਵੇ।
ਕਿਧਰੇ ਦਾਲ ਵਰਤੇ, ਕਿਧਰੇ ਜਲ ਵਰਤੇ, ਕੋਈ ਕੜਾਹ ਪ੍ਰਸਾਦ ਵਰਤਾਈ ਜਾਂਦਾ, ਕੋਈ ਅੱਖ ਬਚਾ ਕੇ ਬੇਸਬਰਾ ਬੋਝੇ ਵਿੱਚ ਪ੍ਰਸਾਦੇ ਲਗਾਈ ਜਾਂਦਾ।
ਲੰਗਰ ਵਿੱਚ ਵਰਤਾਉਣ ਲਈ ਫੁਲਕਿਆਂ ਦੀ, ਲੰਗਰ ਵਿੱਚ ਵਰਤਾਉਣ ਲਈ ਫੁਲਕਿਆਂ ਦੀ, ਇਹ ਟੋਕਰੀ ਜੇਠੇ ਨੇ ਚਾਈ ਹੋਈ ਏ। ਤੇ ਆਉਣ ਬੁਲਾਉਣ ਦੀਆਂ ਕੰਨਾਂ ਨਾਲ ਸੁਣ ਕੇ ਆਪ ਆਇਆ ਹਾਂ ਮੈਂ। ਕੋਈ ਕਹਿੰਦਾ ਏ ਜੇਠੇ ਦਾ ਚਾਚਾ ਹਾਂ ਮੈਂ, ਕੋਈ ਕਹਿੰਦਾ ਏ ਜੇਠੇ ਦਾ ਤਾਇਆ ਹਾਂ ਮੈਂ।
ਬੋਲ ਚਾਲ ਵੱਲੋਂ, ਡੀਲ ਡੋਲ ਵੱਲੋਂ ਸਾਰੇ ਵੱਖਰੇ ਤੌਰ ਤੇ ਜਾਪਦੇ ਨੇ। ਕਹਿੰਦੇ ਹਰਿਦੁਆਰ ਨੂੰ ਜਾ ਰਹੇ ਹਾਂ।
ਦਿਨੇ ਰਾਤ ਮਾਂਜੇ ਭਾਂਡੇ ਲੰਗਰਾਂ ਦੇ, ਕੋਈ ਏਦਾਂ ਜਵਾਈਆਂ ਨੂੰ ਰੱਖਦਾ ਏ।
ਗੁਰੂ ਸਾਹਿਬ ਨੂੰ ਨਤਮਸਤਕ ਹੋਣ ਆਏ ਆ, ਇਸ ਕਰਕੇ ਇਹ ਕਰੇ ਗੁਰੂ ਦਾ ਬੜਾ ਉਹ ਕੋਟਾਨ ਕੋਟ ਸ਼ੁਕਰ ਆ, ਬੜਾ ਸੰਗਤਾਂ 'ਚ ਬਹੁਤ ਪਿਆਰ ਆ। ਤੇ ਚਲੋ ਚੋਣ ਦੀ ਗੱਲ ਤੇ ਕਿਤੇ ਬਾਹਰ ਕਰਾਂਗੇ, ਇੱਥੇ ਤੇ ਉਹਦੇ ਇਹਦਾ ਆਸ਼ੀਰਵਾਦ ਲੈਣ ਵਾਸਤੇ ਆਏ ਆ ਮਹਾਰਾਜ ਦਾ। ਤੇ ਚਲੋ ਬਹੁਤ ਗੁਰੂ ਮਹਾਰਾਜ ਦਾ ਕੋਟ ਕੋਟ ਸ਼ੁਕਰ ਆ ਬਸ।
ਨਹੀਂ, ਫਿਰ ਵੀ ਚਾਹੇ ਗੁਰੂ ਮਹਾਰਾਜ ਦੇ ਦਰ ਤੇ ਆਏ ਹੋ, ਉਹ ਵੀ ਇੱਕ ਗੁਰੂ ਦੇ ਸੇਵਕ ਨੇ ਜਿਹੜੇ ਇਸ ਟਾਈਮ ਮੈਦਾਨ ਦੇ ਵਿੱਚ ਨੇ। ਬਹੁਤ ਸਾਰੀਆਂ ਪਾਰਟੀਆਂ ਦੇ ਉਮੀਦਵਾਰ ਨੇ, ਆਜ਼ਾਦ ਵੀ ਨੇ। ਭਾਈ ਅੰਮ੍ਰਿਤਪਾਲ ਸਿੰਘ ਨੂੰ ਕਿਸ ਤਰ੍ਹਾਂ ਦੇਖਦੇ ਹੋ? ਲੋਕ ਕਿਸ ਤਰ੍ਹਾਂ ਦਾ ਹੁੰਗਾਰਾ ਦੇ ਰਹੇ ਨੇ ਜਦੋਂ ਤੁਸੀਂ ਚੋਣ ਪ੍ਰਚਾਰ ਦੇ ਲਈ ਇਲਾਕਿਆਂ ਦੇ ਵਿੱਚ ਗੁਜ਼ਰਦੇ ਹੋ?
ਇਹ ਤੁਸੀਂ ਮੀਡੀਆ ਵਾਲੇ ਵੀ ਸਾਰੇ ਘੁੰਮਦੇ ਜੋ, ਜਿੰਨਾ ਉਹਨਾਂ ਉਹਨਾਂ ਨੂੰ ਪਿਆਰ ਦਿੱਤਾ ਜਾ ਰਿਹਾ, ਮੇਰੇ ਖਿਆਲ ਪੰਜਾਬ 'ਚ ਅਜੇ ਤੱਕ ਕਿਸੇ ਨੂੰ ਵੀ ਨਹੀਂ ਇਸ ਇਲੈਕਸ਼ਨ 'ਚ ਨਹੀਂ ਮਿਲ ਰਿਹਾ। ਪਹਿਲਾਂ ਜਾਂ ਉੱਨੀ ਸੌ ਉਣਾਨਵੇਂ 'ਚ ਮਾਨ ਸਾਹਿਬ ਨੂੰ ਦਿੱਤਾ ਗਿਆ ਤੇ ਉਸ ਤੋਂ ਬਾਅਦ 'ਚ ਮੇਰਾ ਖਿਆਲ ਹੈ ਕਿ ਦੂਸਰਾ ਮੌਕਾ ਹੈ ਕਿ ਜਿਹੜਾ ਸੰਗਤਾਂ ਸਭ ਕੁਛ ਆਪ ਕਰ ਰਹੀਆਂ, ਆਪ ਮੁਹਾਰੇ ਸਭ ਕੁਛ ਚੱਲ ਰਿਹਾ ਤੇ ਸਾਡੇ 'ਤੇ ਕੋਈ ਕੋਸ਼ਿਸ਼ ਨਹੀਂ, ਨਾ ਸਾਡੀ ਕੋਈ ਸਮਰੱਥਾ ਹੀ ਹੈ। ਇਹ ਲੋਕਾਂ ਦਾ ਪਿਆਰ ਸਤਿਕਾਰ ਜਿਹਦੇ ਅਸੀਂ ਸਦਾ ਰਿਣੀ ਰਵਾਂਗੇ। ਬਹੁਤ ਹੀ ਉਹਨਾਂ ਲੋਕਾਂ ਸੰਗਤਾਂ ਦਾ ਧੰਨਵਾਦ।
ਬਲੇਰ ਸਾਹਿਬ, ਬਹੁਤ ਵੱਡੀ ਦੇਣ ਆ ਤੁਹਾਨੂੰ ਵੀ ਇਸ ਵੇਲੇ ਤੁਸੀਂ ਆਪਣੀ ਸੀਟ ਤੇ ਆ ਕੇ ਸਮਰਥਨ ਦਿੱਤਾ ਵਾ, ਕਿਸ ਤਰ੍ਹਾਂ ਦੇਖਦੇ ਹੋ?
ਇਹ ਤਾਂ ਬਹੁਤ ਵੱਡੀਆਂ ਕੌਮ ਦੀਆਂ ਭਾਵਨਾਵਾਂ ਨਾਲ ਚੱਲੇ ਆ ਜੀ, ਤੇ ਅਸੀਂ ਫਖਰ ਮਹਿਸੂਸ ਕਰਦੇ ਹਾਂ ਕਿ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਦੇ ਸਾਥੀ ਜਿਹੜੇ ਆ ਉਹ ਸਾਰੇ ਦੁਬਾਰਾ ਜਲਦੀ ਬਾਹਰ ਆਣ ਕੇ ਅੰਮ੍ਰਿਤ ਸੰਚਾਰ ਕਰਾਉਣ। ਤੇ ਅੱਜ ਜਿਹੜੇ ਸਥਾਨ ਤੇ ਆਏ ਆ, ਇੱਥੇ ਵੀ ਅੰਮ੍ਰਿਤ ਸੰਚਾਰ ਹੋ ਰਿਹਾ ਹੈ। ਬੜੀ ਖੁਸ਼ੀ ਦੀ ਗੱਲ ਹੈ, ਮਹਾਂਪੁਰਖਾਂ ਦਾ ਸਥਾਨ ਹੈ। ਇਹ ਇਲਾਕੇ ਦੇ ਵਿੱਚ ਉਹ ਸਥਾਨ ਹੈ ਜਿਹੜਾ ਹਰ ਵੇਲੇ ਤਤਪਰ ਰਿਹਾ, ਬਾਣੀ ਬਾਣੇ ਨਾਲ ਜੋੜਦਾ ਰਿਹਾ। ਸੋ ਅੱਜ ਅਸੀਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਇਸੇ ਵਰਗੇ ਇਸੇ ਕਰਕੇ ਬਾਹਰ ਕਢਾਉਣਾ ਚਾਹੁੰਦੇ ਹਾਂ ਕਿ ਸਾਡੇ ਨਸ਼ਿਆਂ ਦੇ ਨਾਲ ਗਲਤਾਨ ਹੋਈ ਲੋਕਾਂ ਦੀ ਜਵਾਨੀ ਜਿਹੜੀ ਹੈ ਉਹ ਸਿੱਧੇ ਰਾਹ ਪਵੇ। ਤੇ ਇਹ ਕੌਮ ਦੇ ਵਡੇਰੇ ਹਿੱਤਾਂ ਵਾਸਤੇ ਕਈ ਸੀਟਾਂ ਲਾ ਸਕਦੇ ਹਾਂ, ਇਹ ਤਾਂ ਸਾਹ ਕੁਰਬਾਨ ਕਰ ਸਕਦੇ ਹਾਂ, ਕਿੱਡੀ ਗੱਲ ਹੈ।
ਜੀ ਜੀ ਵੱਖ-ਵੱਖ ਪਾਰਟੀਆਂ, ਜਿਸ ਤਰ੍ਹਾਂ ਵਿਰਸਾ ਸਿੰਘ ਵਲਟੋਹਾ ਦੀ ਗੱਲ ਕੀਤੀ ਜਾਵੇ, ਬੜੀਆਂ ਬੜੀਆਂ ਟਿੱਪਣੀਆਂ ਕੱਸੀਆਂ ਜਾ ਰਹੀਆਂ ਨੇ, ਕੀ ਕਹਿੰਦੇ ਹੋ?
ਨਹੀਂ, ਉਹਨਾਂ ਵਾਸਤੇ ਅਸੀਂ ਕੁਛ ਨਹੀਂ ਕਹਿਣਾ ਚਾਹੁੰਦੇ, ਕਿਉਂਕਿ ਉਹ ਡਿਊਟੀਆਂ ਲੱਗੀਆਂ ਹੁੰਦੀਆਂ ਗੁਰੂ ਸਾਹਿਬ ਦੀਆਂ ਬਖਸ਼ਿਸ਼। ਜੇ ਅਸੀਂ ਗਲਤੀ ਕਰਾਂਗੇ ਤੇ ਗੁਰੂ ਸਾਹਿਬ ਨੇ ਸਾਡੀ ਵੀ ਮੱਤ ਇਸੇ ਤਰੀਕੇ ਦੀ ਕਰ ਦੇਣੀ ਹੈ। ਜਿੰਨਾ ਚਿਰ ਤੁਸੀਂ ਸਹੀ ਰਹੋਗੇ, ਰੱਬ ਤੁਹਾਡੇ ਨਾਲ ਰਹਿੰਦਾ ਹੈ।
ਸੰਗਤਾਂ ਨੂੰ ਕੀ ਤੁਸੀਂ ਇਸ ਵੇਲੇ ਅਪੀਲ ਕਰਦੇ ਹੋ, ਜਿਹੜੇ ਵੋਟਰ ਆਪਣੀ ਵੋਟ ਦਾ ਇਸਤੇਮਾਲ ਕਰਨਗੇ, ਕੋਈ ਮੈਸੇਜ ਦੇਣਾ ਚਾਹੁੰਦੇ ਹੋ?
ਅਸੀਂ ਇਹ ਮੈਂ ਕਹਿੰਦਾ ਕਿ ਮੈਸੇਜ ਸਭ ਤੋਂ ਵੱਡਾ ਇਹ ਹੋਊਗਾ ਕਿ ਅੱਜ ਦੇ ਸਮੇਂ ਦੇ ਵਿੱਚ ਮੁੱਖ ਲੋੜ ਹੈ ਬਾਣੀ ਬਾਣੇ ਨਾਲ ਜੁੜਨ ਦੀ ਤੇ ਨਸ਼ੇ ਤਿਆਗਣ ਦੀ। ਉਹ ਲੋੜ ਨੂੰ ਕੋਈ ਸਰਕਾਰ ਤਾਂ ਪੂਰਾ ਕਰ ਨਹੀਂ ਸਕਦੀ, ਹਮੇਸ਼ਾ ਹੀ ਝੂਠੇ ਦਾਅਵੇ ਕੀਤੇ ਹੈ।
ਜੀ।
ਤੇ ਅਸੀਂ ਚਾਹੁੰਦੇ ਹਾਂ ਕਿ ਅੱਜ ਪੰਥ ਦਾ ਦਰਦੀ ਕੋਈ ਅੱਗੇ ਲੱਗੇ ਤੇ ਉਹ ਆਣ ਕੇ ਆਪਣੀ ਰੁੜੀ ਜਾਂਦੀ ਜਵਾਨੀ ਨੂੰ ਬਚਾਵੇ, ਤੇ ਨਾਲ ਦੀ ਨਾਲ ਹੀ ਆਉਣ ਵਾਲੀ ਜਿਹੜੀ ਆ ਸਿੱਖਾਂ ਦੀ ਸਿਆਸਤ ਆਪਾਂ ਉਹ ਵੱਡੇ ਲੈਵਲ ਤੇ ਸਿਰਜੀਏ, ਕਿਉਂਕਿ ਜਿਹੜਾ ਅੱਜ ਆ ਪਾਰਲੀਮੈਂਟਰੀ ਹਲਕਾ ਖਡੂਰ ਸਾਹਿਬ ਹੈ, ਇਹਦੇ ਵਿੱਚੋਂ ਬਹੁਤ ਵੱਡੀ ਗਿਣਤੀ ਦੇ ਵਿੱਚ ਸਾਨੂੰ ਭਰਵਾਂ ਹੰਗਾਰਾ ਮਿਲਿਆ ਹੈ। ਸ਼ਾਇਦ ਮੈਂ ਕਹਿੰਦਾ ਕਿ ਰਿਕਾਰਡ ਤੋੜ ਜਿਹੜੀ ਹੈ ਜਿੱਤ ਹੋਊਗੀ। ਤੇ ਨਾਲ ਦੀ ਨਾਲ ਮੈਂ ਇਹ ਵੀ ਕਹਿੰਦਾ ਹੈ ਕਿ ਸੰਗਤਾਂ ਨੂੰ ਕਿ ਇਹ ਜਿਹੜੀਆਂ ਦੋ ਸੀਟਾਂ ਹੈ, ਸੀਟਾਂ ਤਾਂ ਤਕਰੀਬਨ ਹੀ ਕੌਮ ਨੂੰ ਸਾਰੀਆਂ ਜਿੱਤਣੀਆਂ ਚਾਹੀਦੀਆਂ, ਪਰ ਸੰਗਰੂਰ ਵਾਲੀ ਸਰਦਾਰ ਸਿਮਰਨਜੀਤ ਸਿੰਘ ਮਾਨ ਜਰਨੈਲ ਖੜੇ ਨੇ, ਉੱਥੇ ਸਰਕਾਰ ਦਾ ਪੂਰਾ ਜ਼ੋਰ ਲੱਗਿਆ ਸੀਟ ਹਰਾਉਣ ਵਾਸਤੇ, ਤੇ ਉੱਥੇ ਕੌਮ ਦਾ ਜ਼ੋਰ ਲੱਗਿਆ ਜਿਤਾਉਣ ਵਾਸਤੇ।
ਜੀ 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 ਮਾਨ ਜੀ ਜੀ ਜੀ
ਤੇ ਇੱਥੇ ਵੀ ਅੱਜ ਜਿਹੜਾ ਵੇਵ ਬਣੀ ਹੈ, ਇਹ ਮੈਂ ਨਾ ਵਾਕਿਆ ਨਜ਼ਾਰਾ ਹੈ। ਵਾਹਿਗੁਰੂ ਜੀ।
ਬੜੀ ਬੜੀ ਮਿਹਰਬਾਨੀ।